ਰਾਤ ਨੂੰ ਇਹ ਮੁਹਿੰਮ ਚਲਾਈ ਜੀ ਕਿਸ ਬੰਦ ਚ ਚੱਲੀ ਹੈ ਸਰ ਮੈਂ ਦੱਸਣਾ ਚਾਹਨਾ ਕਿ ਮਾਨਯੋਗ ਸੀਪੀ ਸਾਹਿਬ ਕਮਿਸ਼ਨਰ ਪੁਲਿਸ ਜਲੰਧਰ ਦੀ ਇਹ ਹਾਜ਼ਰ ਰਹਿਤਾ ਫੇ ਇਹ ਮੁਹਿੰਮ ਲਗਭਗ ਰੋਜ਼ ਹੀ ਚੱਲਦੀ ਹੈ ਸਾਡੇ ਪੀਸੀਆਰ ایਆਰਐਸ ਦੀਆਂ 26 ਜਿਹੜੀਆਂ ਗੱਡੀਆਂ ਨੇ ਰਾਤ ਨੂੰ ਤੇ ਦਿਨੇ 26 ਤੇ 13 ਮੋਟਰਸਾਈਕਲ ਦਿਨੇ ਕੰਮ ਕਰਦੇ ਨੇ ਜਿਨ੍ਹਾਂ ਦੇ ਵਿੱਚ ਤਕਰੀਬਨ 3-3 ਬੰਦੇ ਹੁੰਦੇ ਨੇ ਇਹਨਾਂ ਨੂੰ ਦੋ ਰੋਨਾਂ ਵਿੱਚ ਵੰਡ ਕੇ ਅਸੀਂ ਲਗਾਇਆ ਹੋਇਆ ਹੈ ਸਾਥਾਂ ਨੇ ਇੱਕ ਪਾਸੇ ਹੈ ਸਾਥਾਂ ਨੇ ਇੱਕ ਪਾਸੇ ਹੈ ਇਹ ਜਿਹੜੇ ਰਾਤ ਨੂੰ ਪੈਟਰੋਲਿੰਗ ਕਰਦੇ ਨੇ ਮਾਰੇ ਬੰਦਿਆਂ ਨੂੰ ਚੈੱਕ ਕਰਦੇ ਨੇ ਬੈਂਕ ਏਟੀਐਮ ਮੰਦਰ ਗੁਰਦੁਆਰੇ ਜਿਹੜੇ ਨੇ ਸੈਂਸਿਟਿਵ ਆਪਣੇ ਜਿਹੜੇ ਵਰਨੇਬਲ ਪੁਆਇੰਂਟਸ ਨੇ ਜਿਵੇਂ ਬਿਜਲੀ ਘਰ ਹੋ ਗਿਆ ਦੂਰਦਰਸ਼ਨ ਕੇਂਦਰ ਹੋ ਗਿਆ ਟੀਵੀ ਟਾਵਰ ਹੋ ਗਿਆ ਇਹਨਾਂ ਚੀਜ਼ਾਂ ਨੂੰ ਤੇ ਸੈਟਰਨ ਪਰਸਨਸ ਦੇ ਘਰਾਂ ਦੇ ਆਲੇ ਦੁਆਲੇ ਵੀ ਇਹ ਚੱਕਰ ਮਾਰਦੇ ਨੇ ਤਾਂ ਕਿ ਜਿਹੜੀ ਆਮ ਪਬਲਿਕ ਨੂੰ ਇਹ ਨਾ ਮਹਿਸੂਸ ਹੋਵੇ ਕਿ ਪੁਲਿਸ ਰਾਤ ਨੂੰ ਕੰਮ ਨਹੀਂ ਕਰਦੀ तकरीबन 200 ਤੋਂ ਉੱਤੇ ਬੰਦਾ ਰਾਤ ਨੂੰ ਜਿਹੜਾ ਹੈਗਾ ਆ ਸਾਡਾ ਸ਼ਿਰਿੰਦਰ ਸ਼ਹਿਰ ਦੇ ਵਿੱਚ ਪੈਟ੍ਰੋਲਿੰਗ ਕਰਦਾ ਥਾਣਿਆਂ ਦੀ ਤੇ ERS ਦੀਆਂ ਟੀਮਾਂ ਨੂੰ ਮਿਲਾ ਕੇ ਤਾਂ ਕਿ ਪਬਲਿਕ ਆਰਾਮ ਦੀ ਤੇ ਸੁੱਖ ਦੀ ਨੀਂਦ ਸੌ ਸਕੇ ਤੇ ਮਾੜੇ ਅਨਸਰ ਜਿਹੜੇ ਆ ਉਹ ਸ਼ਹਿਰ ਦੇ ਵਿੱਚੋਂ ਦੌਰ ਜਾਵੇ ਸਰ ਆਮ ਜਨਤਾ ਨੂੰ ਕੀ ਅਪੀਲ ਕਰੋਗੇ ਆਮ ਜਨਤਾ ਨੂੰ ਅਪੀਲ ਕਰੂੰਗਾ ਕਿ ਸਮੇਂ ਸਿਰ ਘਰ ਜਾਇਆ ਕਰਨ ਪੁਲਿਸ ਨਾਲ ਕੋਆਪਰੇਟ ਕਰਨ ਤੇ ਸਹੀ ਸੂਚਨਾ ਪੁਲਿਸ ਨੂੰ ਦੇਣ ਇਹ ਹੀ ਮੇਰੀ ਅਪੀਲ ਹੈ